ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਇੱਕ ਮਿੰਟ, ਇੱਕ ਮਿੰਟ, ਇੱਕ ਯਾਰ ਗੱਲ ਸੁਣ ਲਓ ਯਾਰ। ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਟ੍ਰੈਂਚ ਮਾਰਨ ਦੀ ਪ੍ਰੋਬਲਮ ਆ ਰਹੀ ਹੈ। ਉਹ ਦੂਜੀ ਧਿਰ ਦੇ ਜਿਹੜੇ ਬੰਦੇ ਸੀਗੇ, ਉਹਨਾਂ ਨਾਲ ਕੱਲ ਮੀਟਿੰਗ ਕਰ ਤਾਂ ਰਹੇ ਆ।
ਮੈਂ ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ। ਦੂਜੀ ਧਿਰ ਨੇ ਪੰਜ ਦਿਨ ਹੋ ਗਏ ਪੂਰਾ ਜ਼ੋਰ ਲਾਇਆ ਵਾ, ਜਿਹੜਾ ਐਮਐਲਏ ਦਾ ਮੁੰਡਾ ਮੰਡਾ ਜੋ ਵੀ ਹੈ ਜੀ, ਠੀਕ ਹੈ ਨਾ, ਜ਼ੋਰ ਲਾਇਆ ਵਾ ਬੰਦੇ ਨੂੰ ਭੜਕਾਉਣੇ ਚ। ਜੇ ਅੱਜ ਉਹਨੂੰ ਮੈਸੇਜ, ਮੇਰੀ ਗੱਲ ਸੁਣੋ, ਮੀਟਿੰਗ ਬਾਅਦ ਆਊਗੀ, ਉਹਦੇ ਉਹਦੇ ਬੰਦੇ ਤੱਕ ਪਹਿਲਾਂ ਗੱਲ ਪਹੁੰਚ ਗਈ ਵੀ ਬਾਈ ਇਹਨਾਂ ਦੀ ਮੀਟਿੰਗ ਬਹਿ ਗਈ ਪਿੰਡਾਂ ਦੀ ਪੰਚਾਇਤਾਂ ਨਾਲ। ਜੇ ਰਾਤ ਨੂੰ ਜਾ ਕੇ ਨਾ ਭੜਕਾਤਾ, ਕੱਲ ਨੂੰ ਉਹਨਾਂ ਸਹਿਮਤੀ ਨਾ ਆਉਣ ਦੀ ਸਾਨੂੰ ਕੋਈ ਗਰੰਟੀ ਨਹੀਂ, ਸਾਡੇ ਤਾਂ ਘਰ ਹੜਨੇ ਆ। ਸਾਨੂੰ ਤੇ ਸਾਨੂੰ ਕਿਆ ਗਰੰਟੀ ਆ ਜੇ ਕੱਲ ਨੂੰ ਨਾ ਮੰਨਿਆ ਉਹ?
ਤੁਹਾਡੀ ਤੁਹਾਡੀ ਗੱਲ ਉਹਨਾਂ ਲੋਕਾਂ ਤੱਕ ਇਸੇ ਮਾਧਿਅਮ ਦੇ ਜ਼ਰੀਏ ਜਾਊਗੀ ਵੀਰ, ਉਹ ਲੋਕ ਆਪਣੇ ਭਰਾ ਏ, ਉਹ ਇਸ ਗੱਲ ਸਮਝਣਗੇ।
ਵੀਰੇ, ਲੋਕ ਪੰਜ ਦਿਨ ਹੋ ਗਏ ਉਹਨਾਂ ਤੱਕ ਜਾਂਦੀ ਆ, ਪਰ ਉਹਨਾਂ ਨੂੰ ਆਪਣੇ ਮਨ ਮਾ ਬਹਿ ਪਿਆ, ਮੇਰੇ ਅਗਲਾ ਕਹਿੰਦਾ ਮੈਂ
ਨਹੀਂ ਹੁੰਦੀ ਹੈ, ਤੁਹਾਡੇ ਨਾਲ ਅਸੀਂ ਵੀ ਖੜੇ ਆ। ਮੈਂ ਨਹੀਂ ਕਹਿ ਰਿਹਾ ਜੇ ਜਿਹੜੇ ਵੀ ਫਸੇ ਸੀਗੇ ਬੰਦੇ, ਉਹ ਸ਼ਾਇਦ ਮੈਨੂੰ ਪਛਾਣਦੇ ਹੋਣਗੇ। ਕਿਤੇ ਨਾ ਕਿਤੇ ਤੁਹਾਡੇ ਸਹਿਯੋਗ ਨਾਲ ਕਿਤੇ ਨਹੀਂ ਬੰਨ ਜਾਂਦਾ। ਮੈਂ ਫੇਰ ਕਹਿ ਰਿਹਾ, ਪਰ ਤੁਹਾਡੇ ਸਹਿਯੋਗ ਦੀ ਲੋੜ ਹੈ। ਬੰਨ ਬੇਟੇ, ਬੰਨ ਕਿਤੇ ਨਹੀਂ ਜਾਂਦਾ ਤੁਹਾਡੇ ਸਹਿਯੋਗ ਨਾਲ। ਫਿਰ ਮੈਂ ਤਾਂ ਕਹਿ ਰਿਹਾ ਹੀ ਹੈ, ਉਹ ਪ੍ਰਸ਼ਾਸਨ ਨਹੀਂ।
ਫਿਰ ਤਾਂ ਹੀ ਤਾਂ ਕਹਿ ਰਹੇ ਆ। ਸਰਕਾਰ ਦੀ ਕੀ ਸੇਫਟੀ ਹੈ ਜੀ ਇਹਦੇ ਵਿੱਚ ਜੀ? ਬੰਨ ਤੇ ਫਸਦਾ
ਬੱਚੇ ਸੁਣ ਲਓ ਪਲੀਜ਼।
ਹੋ ਗਿਆ ਐਮਐਲਏ ਨੇ ਫੇਰ ਐਮਐਲਏ ਨੂੰ ਮੈਸੇਜ ਤੱਕ ਨਹੀਂ ਜਾਂਦਾ।
ਹਾਂਜੀ, ਮੈਂ ਤੁਹਾਨੂੰ ਕੀ ਕਹਿ ਰਿਹਾ?
ਕਿਸੇ ਪ੍ਰਕਾਰ ਦੀ ਗਰੰਟੀ ਆ ਤੁਹਾਡੇ ਪ੍ਰਸ਼ਾਸਨ ਹੈ?
ਉਹ ਭਾਈ ਦੇਖੋ, ਆਪਾਂ ਹੁਣ ਇੱਥੇ ਆਏ ਤੇ ਵੀ ਉਹ ਜਿਹੜੀ ਵਿੱਚ
ਨਾ ਚੱਕੂਗਾ।
ਮੀਟਿੰਗ ਵਾਲੀ ਗੱਲ ਆ, ਉਹਦੇ ਤੇ ਸਹਿਮਤੀ ਹੋ ਗਈ। ਜਿਹੜੀ ਸਮਾਨ ਵਾਲੀ ਗੱਲ ਹੈ ਔਰ ਟੈਕਨੀਕਲ ਲੇਬਰ ਵਾਲੀ ਗੱਲ ਹੈ, ਉਹਦੇ ਬਾਰੇ ਐਸਡੀਐਮ ਸਾਹਿਬ ਤੁਹਾਨੂੰ ਆਸ਼ਵਾਸਨ ਦੇ ਦੇਣਗੇ, ਇਹ ਦੱਸ ਦੇਣਗੇ ਵੀ ਕੀ ਰਣਨੀਤੀ ਆ। ਇਹਦੇ ਬਾਰੇ ਉੱਥੇ ਕੋਈ ਸਹਿਮਤੀ ਨਹੀਂ ਹੋਈ ਹੈਗੀ ਉੱਥੇ, ਉਹਦੇ ਬਾਰੇ ਦੱਸ ਦੇਣਗੇ। ਇਹ ਕਿਹਾ ਗਿਆ ਵੀ ਅਸੀਂ ਲੇਬਰ ਕਾਲ ਕਰਦੇ ਹਾਂ, ਉਹ ਕਿੰਨੇ ਵਜੇ ਆਊਗੀ, ਕਿੰਨੇ ਵਜੇ ਉੱਥੇ ਜਾਲ ਬੰਨੇ ਜਾਣਗੇ, ਕਿੰਨੇ ਵਜੇ ਤੋਂ ਕੰਮ ਸ਼ੁਰੂ ਹੋ ਜਾਊਗਾ, ਉਹ ਐਸਡੀਐਮ ਸਾਹਿਬ ਤੁਹਾਨੂੰ ਦੱਸਣਗੇ।
ਸਰ, ਆਸ਼ਵਾਸਨ ਦਵਾਂਗੇ ਕਿ ਲੇਬਰ ਦਵਾਂਗੇ?
ਨਹੀਂ ਨਹੀਂ, ਰਾਤ ਨੂੰ ਦਸ ਵਜੇ ਤੋਂ ਲੈ ਕੇ ਸਵੇਰੇ ਅੱਠ ਵਜੇ ਤੱਕ ਮੇਰੀ ਡਿਊਟੀ ਹੈ। ਮੈਂ ਹੀ ਉੱਥੇ ਇੰਚਾਰਜ ਹੈ। ਫਸਿਆ ਫਸਿਆ ਮੈਂ ਹੀ ਇੰਚਾਰਜ ਹੈ। ਜੇ ਜਿੱਥੇ ਉੱਥੇ ਕੋਈ ਪ੍ਰੋਬਲਮ ਹੋਈ ਤਾਂ ਮੈਂ ਜ਼ਿੰਮੇਵਾਰ ਹੋਊਂਗਾ, ਮੈਂ ਉੱਥੇ ਅਰੇਂਜ ਕਰਕੇ ਦਿਆਂਗਾ। ਠੀਕ ਹੈ।
ਲੋਕਾਂ ਤੋਂ ਪੁੱਛ ਲਓ ਸਹਿਮਤ।
ਹੁਣ ਬੇਨਤੀ ਹੈ ਜੀ, ਜਿਹੜੇ ਆ ਸੜਕਾਂ ਤੇ ਖੜੇ ਆ, ਇਹ ਵੀ ਆਪਣੇ ਭਰਾ ਪਰੇਸ਼ਾਨ ਹੋਏ, ਠੀਕ ਹੈ ਜੀ। ਇਹ ਮਜਬੂਰੀ ਸੀ ਆਪਣੀ, ਆਪਣੀ ਆਵਾਜ਼ ਆਪਾਂ ਨੇ ਇਹਨਾਂ ਦੇ ਕੰਨਾਂ ਤੱਕ ਪਹੁੰਚਾਤੀ। ਸੁੱਤੇ ਪ੍ਰਸ਼ਾਸਨ ਨੂੰ ਤੁਸੀਂ ਲੋਕਾਂ ਨੇ ਸਾਥ ਦਿੱਤਾ, ਜਗਾਇਆ। ਜੇ ਪ੍ਰਸ਼ਾਸਨ ਫੇਰ ਸੌਂਗਾ, ਆਪਾਂ ਫੇਰ ਐਕਸ਼ਨ ਵਾਸਤੇ ਤਿਆਰ ਆ। ਆਪਾਂ ਕਿਹੜੇ ਭੁੱਲ ਗਏ ਕੁਛ? ਪਰ ਸੰਗਤ ਬੜੀ ਆ, ਤੁਹਾਡੀ ਸਹਿਮਤੀ ਬਹੁਤ ਜ਼ਰੂਰੀ ਆ। ਤੇ ਤੁਸੀਂ ਦੱਸੋ ਵੀ ਹਾਂਜੀ ਹਾਂਜੀ, ਜੇ ਇਹ ਵੀ ਗੱਲ ਨਾਲ ਆ ਵੀ ਜੇ ਇਹ ਸਮੱਸਿਆਵਾਂ ਐਵੇਂ ਦੀਆਂ ਐਵੇਂ ਰਹਿੰਦੀਆਂ, ਫਿਰ ਕੱਲ ਨੂੰ ਅਸੀਂ ਦੁਬਾਰਾ ਫੇਰ ਇਸ ਤੋਂ ਵੀ ਵੱਡਾ ਜੋ ਇੱਥੇ ਦੀ ਕ੍ਰੋਸਿੰਗ ਸਾਰੀ ਬੰਦ ਕਰ ਦਿਆਂਗੇ ਫਿਰ ਮੁੜ ਕੇ ਅਸੀਂ। ਤੁਸੀਂ ਦੱਸਿਓ, ਜੇ ਤੁਸੀਂ ਸਹਿਮਤ ਹੋ ਤਾਂ ਜਕਾਰਾ ਲਾ ਕੇ ਹੱਥ ਖੜਾ ਕਰ ਦਿਓ, ਆਪਾਂ ਆਪਣਾ ਧਰਨਾ ਚੱਕ ਲਈਏ। ਜੇ ਤੁਸੀਂ ਅਸਹਿਮਤ ਹੋ ਤਾਂ ਵੀ ਤੁਸੀਂ ਦੱਸ ਦਿਓ ਵੀ ਆਪਾਂ ਸਹਿਮਤੀ ਦੇਣੀ ਹੈ ਜਾਂ ਨਹੀਂ ਦੇਣੀ। ਰਾਤ ਹੋ ਜਾਵੇ, ਦਿਨ ਲੱਗ ਜਾਣ, ਮੀਂਹ ਪਵੇ, ਕੁਛ ਹੋਵੇ, ਅਸੀਂ ਨਹੀਂ ਇੱਥੋਂ ਜਾਂਦੇ। ਤੁਹਾਡੇ ਹੁਕਮ ਦੇ ਅੱਗੇ ਅਸੀਂ ਆਪਣਾ ਸਿਰ ਝੁਕਾਉਂਗੇ। ਤੁਸੀਂ ਸਾਨੂੰ ਦੱਸ ਦਿਓ ਵੀ ਤੁਹਾਡੀ ਸਹਿਮਤੀ ਕੀ ਹੈ, ਵੀ ਆਪਾਂ ਇੱਕ ਵਾਰ ਇਹਨਾਂ ਰਾਹੀਗੀਰਾਂ ਨੂੰ ਵੀ ਪਰੇਸ਼ਾਨੀ ਤੋਂ ਮੁਕਤ ਕਰ ਦਈਏ ਤੇ ਆਪਣੇ ਕੰਮ ਤੇ ਆਪਾਂ ਵਾਪਸ ਚਲੇ ਜਾਈਏ। ਜੇ ਪ੍ਰਸ਼ਾਸਨ ਨਾ ਦਈਏ ਤਾਂ ਕੋਈ ਗੱਲ ਨਹੀਂ। ਸਾਢੇ ਨੌ ਤੋਂ ਦਸ ਵਜੇ ਦਾ ਟਾਈਮ ਹੈ ਜੀ ਮੀਟਿੰਗ ਦਾ। ਹਾਂਜੀ, ਬੋਲੋ ਜੀ, ਦੱਸੋ ਜੀ ਕੀ ਸਹਿਮਤੀ ਦਿੰਦੇ ਹੋ?
ਜਦ ਤੱਕ ਤੁਹਾਡਾ ਮਸਲਾ ਹੱਲ ਨਹੀਂ ਹੋਣਾ ਯਾਰ, ਭੁੱਲ ਜਾਓ ਤੁਸੀਂ।
ਠੀਕ ਹੈ ਜੀ। ਹਾਂਜੀ, ਦੱਸੋ ਜੀ, ਆਪਾਂ ਧਰਨਾ ਚੱਕੀਏ ਜਾਂ ਨਾ ਚੱਕੀਏ? ਬੋਲੋ ਜੀ।
ਕੋਈ ਨਹੀਂ, ਇੱਥੇ ਹੋ ਜਾਊਗਾ ਜੀ, ਅਸੀਂ ਬਹਿ ਜਾਊਂਗੇ ਜੀ ਉਰੇ, ਅਸੀਂ ਬਹਿ ਜੂਗੇ ਬੰਦੇ ਬੰਦੇ ਹੋਰ ਬੁਲਾ ਲਾਂਦੇ ਆ ਜੀ।
ਹਾਂਜੀ।
ਕੱਲ ਤੱਕ ਪ੍ਰੈਸ਼ਰ ਪਿਆ ਰਹਿਣ ਦੋ, ਕੱਲ ਤੱਕ ਪ੍ਰੈਸ਼ਰ ਪਿਆ ਰਹਿਣ ਦੋ ਇਹਨਾਂ ਤੇ।
ਹੈਗੇ ਨੇ ਤੇ ਪ੍ਰਸ਼ਾਸਨ, ਐਸਡੀਐਮ ਸਾਹਿਬ ਆਏ ਨੇ ਉੱਥੋਂ ਤੇ ਇਹ ਆਪਾਂ ਨੂੰ ਅਹ, ਇਹ ਵੀ ਆਜੋ ਐਸਡੀਐਮ ਸਾਹਿਬ ਉੱਪਰ। ਤੇ ਅਹ, ਹੁਣ ਇਹ ਆਪਾਂ ਦੱਸੋ ਵੀ ਆਪਾਂ ਕੱਲ ਪਰਸੋਂ ਤੱਕ ਇਹਨੂੰ ਪੋਸਟਪੋਨ ਕਰ ਲਈਏ ਜੀ।
ਕਿਸਾਨਾਂ ਦਾ ਸਮਾਂ ਚੱਲ ਰਿਹਾ ਪੂਰੇ ਵਧੀਆ ਤਰੀਕੇ ਨਾਲ।
ਪਰ ਪਰਸੋਂ ਦਾ ਗਾਰੰਟੀ ਹੈਗੀ ਜੀ ਬੰਨ ਬੰਦ ਤੋਂ
ਪਰਸੋਂ ਤੱਕ
ਪ੍ਰਸ਼ਾਸਨ ਗਾਰੰਟੀ ਦਿੰਦਾ ਇਹ ਗੱਲ ਦੀ।
ਜਿਹੜੀ ਆਪ ਐਸਡੀਐਮ ਸਾਹਿਬ ਬੈਠੇ ਨੇ, ਆ ਲਓ ਜੀ।
ਐਸਡੀਐਮ ਸਾਹਿਬ ਪਹੁੰਚ ਚੁੱਕੇ।
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਰੋਪੜ ਜੀ ਵੱਲੋਂ ਨਵਾਂ ਸ਼ਹਿਰ ਦੇ ਡਿਪਟੀ ਕਮਿਸ਼ਨਰ ਨਾਲ ਗੱਲ ਹੋਈ ਹੈ। ਜਿਹੜੇ ਉੱਧਰ ਦੇ ਵੀ ਪ੍ਰਭਾਵਿਤ ਪਿੰਡ ਹੋਣੇ ਨੇ, ਉਹਨਾਂ ਦੇ ਨੁਮਾਇੰਦੇ ਕੱਲ ਦਸ ਵਜੇ ਬੁਲਾਏ ਗਏ ਨੇ। ਆਪਸ ਦੇ ਵਿੱਚ ਬੈਠ ਕੇ ਸਹਿਮਤੀ ਬਣਾ ਕੇ ਕਾਨੂੰਨ ਵਿਵਸਥਾ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਵੀ ਹੈ ਪੋਜ਼ਿਟਿਵ ਅਪਰੋਚ ਦੇ ਨਾਲ ਆਪਾਂ ਮੀਟਿੰਗ ਕਰਾਂਗੇ। ਤੇ ਕੱਲ ਦਸ ਵਜੇ ਇਹ ਮੀਟਿੰਗ ਹੈ, ਆਪਣੇ ਨੁਮਾਇੰਦੇ ਤੇ ਉਹ ਨੁਮਾਇੰਦੇ ਬੈਠ ਕੇ ਆਪਾਂ ਫੈਸਲਾ ਲੈ ਲਾਂਗੇ। ਉਹਦੇ ਮੁਤਾਬਕ ਜਿਹੜੀ ਹੈਗੀ ਅਗਲੀ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਐਸਡੀਐਮ ਸਾਹਿਬ, ਸਾਰੰਗਪੁਰ ਨਹੀਂ, ਸਾਰੰਗਪੁਰ ਬੰਨ ਦੀ ਕੀ ਪੋਜੀਸ਼ਨ?
ਦੋਨੋਂ ਬੰਨ ਨੇ, ਜਿਹੜੇ ਦੋਨੋਂ ਬੰਨ ਨੇ। ਹਾਂ, ਸਾਰਾ ਇਸ ਸਮੇਂ ਠੀਕ ਹੈ ਜੀ।
ਨਹੀਂ, ਉਹ ਤਾਂ ਪਾਣੀ ਤਾਂ ਇੰਨਾ ਚੜਿਆ ਪਿਆ ਉੱਥੇ ਤਾਂ ਆਲਰੇਡੀ ਸੀਪੇਜ ਚੱਲ ਰਹੀ ਹੈ।
ਸੀਪੇਜ ਚੱਲ ਰਹੀ ਹੈ, ਮੈਂ ਇਸ ਗੱਲ ਨੂੰ ਡਿਨਾਈ ਨਹੀਂ ਕਰ ਰਿਹਾ, ਪਰ ਇਸ ਟਾਈਮ ਤੱਕ ਸੇਫ ਹੈ। ਜਿਹੜਾ ਮੇਨ ਜਿਹੜਾ ਐਕਚੁਅਲ ਬੰਨ ਹੈਗਾ, ਉਹ ਸੀਪੇਜ ਤੋਂ ਦਸ ਫੁੱਟ ਅੱਗੇ ਹੈ।
ਨਹੀਂ, ਸੀਪੇਜ ਬੰਨ ਦੇ ਵਿੱਚ ਸੀਪੇਜ ਸੀਪੇਜ ਪਰਲੇ ਪਾਸੇ ਸਾਰਾ ਸੀਪੇਜ ਜਾ ਰਹੀ ਹੈ। ਅਸੀਂ ਤਿੰਨ ਦਿਨ ਤੋਂ ਸਾਰਾ I am not ਤਿੰਨ ਮੀਡੀਆ ਦੇਖੋ, ਵੀਡੀਓ ਵੀਡੀਓਜ਼ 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 ਵੀਡੀਓਜ਼।
Are you technical? ਐ ਨਾ ਕਰੋ। ਪਤਾ ਕੀ ਹੈ, ਦੇਖੋ ਮੇਰੀ ਗੱਲ ਸੁਣੋ, ਪਤਾ ਕੀ ਜਿਹੜਾ ਨਹੀਂ, ਸੁਣੋ ਮੇਰੀ ਗੱਲ, ਜਿਹੜਾ ਇੱਕ ਮਿੰਟ, ਇੱਕ ਦੋਸਤ, ਇੱਕ ਮਿੰਟ ਸੁਣਨਾ, ਮੈਂ ਵੀ ਉੱਥੇ ਹੀ ਹਾਂ।
ਅਸੀਂ ਤਿੰਨ ਅਸੀਂ ਤਿੰਨ ਦਿਨਾਂ ਤੋਂ ਉੱਥੇ ਆ। ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਜੇ ਬੰਨ ਨੂੰ ਜੇ ਬੰਨ ਟੁੱਟ ਗਿਆ ਚੌਵੀ ਘੰਟੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ?
ਦੇਖੋ, ਸਾਰਾ ਪ੍ਰਸ਼ਾਸਨ, ਸਾਰੀ ਸੰਗਤ, ਸਾਰੀ ਸੰਗਤ, ਸਾਰਾ ਪ੍ਰਸ਼ਾਸਨ ਉੱਤੇ ਉਸ ਬੰਨ ਨੂੰ ਬਚਾਉਣ ਵਾਸਤੇ ਹੀ ਬੈਠਿਆ ਹੈਗਾ।
ਆ ਆਮ ਮੀਡੀਆ ਆ। ਨਹੀਂ, ਰਿਸਪੌਂਸਿਬਿਲਿਟੀ, ਕਿਉਂਕਿ ਡਰੇਨ। ਔਰ ਦੂਸਰਾ ਸਵਾਲ ਇਹਦੇ ਨਾਲ ਜੁੜਿਆ ਇੱਕ ਹੋਰ ਸਵਾਲ ਆ, ਇਹਦੇ ਨਾਲ ਜੁੜਿਆ ਇੱਕ ਹੋਰ ਸਵਾਲ ਆ।
ਨਹੀਂ ਨਹੀਂ ਬਾਬਾ, ਠੀਕ ਆ।
ਇਹਦੇ ਨਹੀਂ ਨਹੀਂ ਇੱਕ ਮਿੰਟ, ਇਹਦੇ ਨਾਲ ਜੁੜਿਆ ਇੱਕ ਹੋਰ ਸਵਾਲ ਹੈ।
ਰਾਈਟ ਆ, ਠੀਕ ਆ, ਠੀਕ ਆ, ਇੱਥੋਂ ਗੱਲ ਕਰ ਲੈਣ।
ਜੀ।
ਜਿਹੜੀ ਡਰੇਨ ਦੀ ਡਿਮਾਂਡ ਹੋ ਰਹੀ ਹੈ, ਉਹ ਡਰੇਨ ਜਿਹੜਾ ਦਰਿਆ ਦੇ ਪਰਲੇ ਪਾਸੇ, ਉੱਥੋਂ ਸਿਵਲਾਈਜੇਸ਼ਨ ਨੇੜੇ ਤੋਂ ਨੇੜੇ ਪਿੰਡ ਕਿੰਨੇ ਦੂਰ ਹੈ?
ਦੇਖੋ, ਜਿਹੜੇ ਇਹਨਾਂ ਨੇ ਸਾਨੂੰ ਪਿੰਡਾਂ ਦੇ ਨਾਮ ਦੱਸੇ ਨੇ, ਅਸੀਂ ਉਹਨਾਂ
ਲਾ ਕਰ ਲੈਂਦਾ।
ਹਾਂਜੀ,
ਮੇਰੇ ਦੋਸਤੋ, ਮੇਰੀ ਬੇਨਤੀ ਹੈ ਤੁਹਾਨੂੰ, ਬੰਨ ਤੇ ਵੀ ਤੁਹਾਡੀ ਲੋੜ ਹੈਗੀ ਹੈ। ਇਹ ਭਾਈ ਸਾਹਿਬ ਨੂੰ ਚੰਗੀ ਤਰ੍ਹਾਂ ਪਤਾ ਹੈ, ਦਿਨ ਦੇ ਵਿੱਚ ਉੱਥੇ ਲੇਬਰ ਬਹੁਤ ਹੁੰਦੀ ਹੈ, ਰਾਤ ਨੂੰ ਪ੍ਰੋਬਲਮ ਆਉਂਦੀ ਹੈ। ਠੀਕ ਹੈ, ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਲੋਕਾਂ ਨੂੰ ਵੀ ਇਹਨਾਂ ਨੂੰ ਕਹੀਏ ਕਿ ਜਿਸ ਤਰ੍ਹਾਂ ਖੁਸ਼ਿੰਦਰ ਨੇ ਕਿਹਾ ਵੀ ਕੱਲ ਨੂੰ ਜੇ ਮੀਟਿੰਗ ਦੀ ਕੋਈ ਹੁੰਦੀ ਹੈ, ਆਪਾਂ ਫੇਰ ਇੱਥੇ ਖੜੇ ਆ। ਪਰ ਅੱਜ ਮੇਰੀ ਤੁਹਾਨੂੰ ਬੇਨਤੀ ਹੈ ਵੀ ਆਪਾਂ ਇਹਨੂੰ ਚੱਕੀਏ, ਲੋਕ ਪਰੇਸ਼ਾਨ ਹੋਏ ਹੋਏ ਨੇ। ਠੀਕ ਹੈ, ਮੰਨੋ ਮੇਰੀ ਗੱਲ।
ਖੁਸ਼ਵਿੰਦਰ ਸਿੰਘ ਜੀ, ਕਰੋ ਅਨਾਉਂਸਮੈਂਟ ਜੋ ਕਰਨਾ ਜਲਦੀ
ਕਰੋ ਜੀ ਅਨਾਉਂਸਮੈਂਟ ਜੀ ਸਾਡੇ ਦੇ
ਹੱਲ।
ਪ੍ਰਸ਼ਾਸਨ ਹੈ ਜਿਹੜਾ ਆਪਾਂ ਤੋਂ ਸਮਾਂ ਮੰਗ ਰਿਹਾ, ਜੋ ਤੁਸੀਂ ਕਹਿਣਾ ਮੰਨਣਾ ਸੀ ਤੁਹਾਡੀ ਇਹ ਗੱਲ, ਠੀਕ ਹੈ ਜੀ। ਹਾਂਜੀ,
ਉਹ ਕੱਲ ਦਸ ਵਜੇ ਤੱਕ ਦੀ ਤਾਂ ਗੱਲ ਹੈ, ਕੱਲ ਦਸ ਵਜੇ ਗੱਲ ਕਰਨੀ ਹੈ।
ਭਾਈ ਜੀ, ਉੱਥੇ ਇੱਕ ਮਿੰਟ ਦਾ ਵੀ ਭਰੋਸਾ ਨਹੀਂ ਤੇ ਦਸ ਘੰਟੇ ਦਾ ਵੀ ਭਰੋਸਾ ਹੈ।
ਉਹ ਕਾਕਾ ਬੇਟਾ ਗੱਲ ਸੁਣ, ਐ ਬੇਟਾ ਇੰਨੇ ਬੰਦੇ ਤੁਹਾਡੇ ਜਾ ਕੇ ਆਏ ਆ, ਐਡੇ ਸੀਨੀਅਰ। ਪਹਿਲਾਂ ਗੱਲ ਸੁਣੋ, ਪਹਿਲਾਂ ਗੱਲ ਸੁਣੋ, ਤੁਹਾਡੇ ਇੰਨੇ ਬੰਦਿਆਂ ਨਾਲ ਗੱਲ ਕਰਕੇ ਆਏ ਬੇਟਾ।
ਬੰਨ ਖਿਸਕਿਆ ਜੀ, ਸਾਡਾ ਰੋਣਾ ਨਿਕਲਿਆ ਏ। ਜਿਹੜਾ ਸਵੇਰ ਦੇ ਲੱਗੇ ਵੇ ਘੰਟਿਆਂ ਵਾ ਪੰਦਰਾਂ ਮਿੰਟਾਂ ਬੰਨ ਹਟ ਗਿਆ, ਪੈਰਾਂ ਮਾ ਤੇ ਗਿਆ।
ਮੀਟਿੰਗ ਤੋਂ ਬਾਅਦ ਜਿਹੜੀ ਸੁਣੋ, ਜੇ ਮੀਟਿੰਗ ਤੋਂ ਬਾਅਦ ਕੋਈ ਹੱਲ ਨਹੀਂ ਨਿਕਲੂਗਾ, ਆਪਾਂ ਅਗਲਾ ਦੇਖਾਂਗੇ ਕੰਮ।
ਧਰਨਾ ਚੱਕ ਲਿਆ ਗਿਆ ਜੀ, ਜਿਹੜਾ ਜਲੰਧਰ ਬਾਈਪਾਸ ਤੇ ਲਾਇਆ ਗਿਆ ਸੀ। ਸਿਰਫ ਕੱਲ ਤਿੰਨ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਪ੍ਰਸ਼ਾਸਨ ਨੂੰ ਕਿ ਡਰੇਨਸ ਕਿਵੇਂ ਪੱਟਣੀ ਹੈ, ਕਿਵੇਂ ਕੰਮ ਕਰਨਾ ਹੈ, ਕਿਵੇਂ ਦੂਜੀ ਧਿਰ ਨਾਲ ਮੀਟਿੰਗ ਕਰਨੀ ਹੈ, ਕਿਵੇਂ ਇਸ ਚੀਜ਼ ਦਾ ਹੱਲ ਕੱਢਣਾ ਹੈ। ਤੇ ਚੰਡੀਗੜ੍ਹ ਤੋਂ ਲੈ ਕੇ ਜਲੰਧਰ ਜੀਟੀ ਰੋਡ ਔਰ ਜਲੰਧਰ ਬਾਈਪਾਸ ਦਾ ਇਹ ਰਾਸਤਾ ਖੁੱਲ ਚੁੱਕਿਆ ਜੀ ਹੁਣ, ਤੇ ਧਰਨਾ ਚੱਕਿਆ ਜਾ ਚੁੱਕਿਆ।
ਦੂਜੀ ਖਾਰ ਪੈਣ ਲੱਗੀ ਹੈ।
ਕਿਸਾਨਾਂ ਦੀ ਮੰਗ ਤੋਂ ਬਾਅਦ ਪ੍ਰਸ਼ਾਸਨ ਨੇ ਜੋ ਉਹਨਾਂ ਦੀਆਂ ਮੰਗਾਂ ਮੰਨੀਆਂ, ਉਹ ਤੋਂ ਬਾਅਦ ਇਹ ਧਰਨਾ ਚੱਕ ਲਿਆ ਗਿਆ ਜੀ ਪੂਰੀ ਤਰ੍ਹਾਂ। ਤੇ ਕਿਸਾਨ ਹੁਣ ਆਪੋ ਆਪਣੇ ਆਪਣੇ ਆਪਣੀਆਂ ਮੰਜ਼ਿਲਾਂ ਵੱਲ ਨੂੰ ਜਾਣੇ ਸ਼ੁਰੂ ਹੋ ਗਏ ਆ, ਆਪੋ ਆਪਣੇ ਘਰਾਂ ਨੂੰ ਜਾਣੇ ਸ਼ੁਰੂ ਹੋ ਗਏ ਆ। ਤੇ ਦਰੀਆਂ ਚੱਕ ਲਈਆਂ ਗਈਆਂ ਏ ਤੇ ਸਾਰਾ ਕੰਮ ਕਿਸਾਨਾਂ ਦੇ ਕਹਿਣ ਤੇ ਹੀ ਨਿਬੜਿਆ।
ਜਾਣੂ ਨਹੀਂ ਸੀ ਵੀ ਉੱਥੇ ਹਾਲਾਤ ਕੀ ਨੇ, ਉਹ ਤੋਂ ਇਹਨਾਂ ਨੂੰ ਜਾਣੂ ਕਰਵਾਇਆ। ਇਹਨਾਂ ਦੇ ਸਾਹਮਣੇ ਅਸੀਂ ਮੀਟਿੰਗ 'ਚ ਬਹਿ ਕੇ ਗੱਲਾਂ ਕਲੀਅਰ ਕਰੀਆਂ। ਫਿਰ ਇਹਨਾਂ ਨੇ ਜਾਣੂ ਹੋ ਕੇ ਕਿਹਾ ਵੀ ਹਾਂਜੀ, ਅਸੀਂ ਪ੍ਰਸ਼ਾਸਨ ਦੇ ਨਾਲ ਆ, ਅਸੀਂ ਜਾਮ ਖੋਲ ਦਿੰਦੇ ਆ, ਗੱਲਬਾਤ ਰਾਹੀਂ ਆਪਾਂ ਦੂਸਰੇ ਪਾਸੇ ਜਿਹੜਾ ਸਾਡੇ ਨਾਲ ਨੇਬਰਿੰਗ ਡਿਸਟ੍ਰਿਕਟ ਆ ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਆਪਾਂ ਇਹ ਮਸਲੇ ਨੂੰ ਬੈਠ ਕੇ ਗੱਲ ਹੱਲ ਕਰਾਂਗੇ।